ਵਾਸਤੇ ਦੁਖਦਾਈ ਘੜੀਆਂ ਹਨ ਕਿ ਸਾਡੇ ਆਪਣੀ ਸਭਾ ਦੇ ਬਹੁਤ ਹੀ ਪੁਰਾਣੇ ਮੈਂਬਰ ਅਜਮੇਰ ਸਾਗਰ ਜੀ, ਜਿਹੜੇ ਕਿ ਇੱਕ ਐਕਸੀਡੈਂਟ ਦੇ ਵਿੱਚ ਉਹਨਾਂ ਦੀ ਡੈਥ ਹੋਈ ਔਰ ਉਹਨਾਂ ਦੀ ਜਿਹੜੀ ਖੂਬੀ ਅਸੀਂ ਦੇਖੀ, ਲੰਬਾ ਸਮਾਂ ਲਗਭਗ 5-6 ਸਾਲ ਤੋਂ ਸਾਡਾ ਉਹਨਾਂ ਨਾਲ ਵਾਹ ਰਿਹਾ। ਉਹਨਾਂ ਨੇ ਕਦੇ ਕਿਸੇ ਬਾਰੇ ਕਿੰਤੂ ਪਰੰਤੂ ਕਰਿਆ ਹੀ ਨਹੀਂ। ਇਸ ਤਰ੍ਹਾਂ ਦੇ ਉਹ ਬੜੇ ਬੀਬੇ ਵਿਅਕਤੀ ਸੀਗੇ। ਔਰ ਜਦੋਂ ਦੀ ਇਹ ਸਭਾ ਸ਼ੁਰੂ ਹੋਈ, ਪਹਿਲਾਂ ਸਿਸਵਾਂ ਰੋਡ ਤੋਂ ਇਹ ਸ਼ੁਰੂ ਹੋਈ ਸੀਗੀ, ਉਹ ਉਦੋਂ ਤੋਂ ਮੈਂਬਰ ਜਿਹੜਾ ਹੈ ਚਲੇ ਆਉਂਦੇ ਸੀਗੇ ਔਰ ਬਹੁਤ ਹੀ ਹਲੀਮੀ ਦੇ ਨਾਲ ਬਹੁਤ ਹੀ ਪਿਆਰੀਆਂ ਰਚਨਾਵਾਂ ਜਿਹੜੀਆਂ ਉਹ ਪੇਸ਼ ਕਰਦੇ ਰਹੇ ਤੇ ਉਹਨਾਂ ਦਾ ਦਰਦਨਾਕ ਜਿਹੜਾ ਹੈ ਵਿਛੋੜਾ ਹੋਇਆ, ਉਹਦਾ ਸਾਨੂੰ ਸਾਰਿਆਂ ਨੂੰ ਦੁੱਖ ਹੈ। ਤੇ ਦੂਜੀ ਜਿਹੜੀ ਵੱਡੀ ਘਟਨਾ ਹੈ ਜਿਸਨੇ ਸਾਰੇ ਪੰਜਾਬੀ ਜਗਤ ਨੂੰ ਹਿਲਾ ਕਰਕੇ ਰੱਖ ਦਿੱਤਾ, ਉਹ ਸੀ ਸਾਡੇ ਸੁਰਜੀਤ ਪਾਤਰ, ਜਿਨ੍ਹਾਂ ਨੂੰ ਅਸੀਂ ਪੰਜਾਬ ਦਾ ਇਸ ਸਦੀ ਦਾ ਕਵੀ ਵੀ ਕਹੀਏ ਤਾਂ ਇਹਦੇ ਵਿੱਚ ਕੋਈ ਅਤਿਸ਼ਯੋਕਤੀ ਨਹੀਂ ਹੈ, ਅਤਿਕਥਨੀ ਨਹੀਂ ਹੈ। ਤੋ ਅਸਲ ਦੇ ਵਿੱਚ ਉਹਨਾਂ ਬਾਰੇ ਅਲੱਗ-ਅਲੱਗ ਵਿਅਕਤੀਆਂ ਨੇ ਕਿਹਾ ਤੇ ਕਿਸੇ ਨੇ ਉਹਨਾਂ ਨੂੰ ਪੁੱਛਿਆ ਕਿ ਤੁਹਾਡੇ ਨਾਂ ਦੇ ਪਿੱਛੇ ਕੋਈ ਜਾਤ, ਕੋਈ ਗੋਤ ਨਹੀਂ ਲੱਗਿਆ ਹੋਇਆ। ਪਹਿਲਾਂ ਇਹ ਆਪਣੇ ਪਿੱਛੇ ਪਾਤੜ ਲਾਉਂਦੇ ਸੀ, ਆਪਣੇ ਪਾਤੜਾਂ ਦੇ ਸੀਗੇ। ਫਿਰ ਸਾਥੀਆਂ ਨੇ ਕਿਹਾ ਕਿ ਪਾਤੜ ਨਹੀਂ, ਪਾਤਰ ਸ਼ਬਦ ਕਹੋ, ਇਹਦੇ ਵਿੱਚ ਥੋੜ੍ਹੀ ਰਵਾਨਗੀ ਹੈ। ਤੇ ਫਿਰ ਉਹ ਪਾਤਰ ਸ਼ਬਦ ਜਿਹੜਾ ਹੈ ਇਸਤੇਮਾਲ ਕਰਨ ਲੱਗ ਪਏ। ਤੇ ਉਹਨਾਂ ਦੀ ਜਾਤ ਬਾਰੇ ਪੁੱਛਿਆ, ਤੁਸੀਂ ਕਿਹੜੀ ਬਰਾਦਰੀ ਦੇ? ਉਹਨਾਂ ਨੇ ਦੱਸਿਆ, ਮੈਂ ਤਾਂ ਤਰਖਾਣਾਂ ਦਾ ਮੁੰਡਾ ਏ, ਇੱਕ ਗਰੀਬ ਪਰਿਵਾਰ ਤੋਂ ਆਉਂਦਾ ਏ। ਤਾਂ ਉਹ ਵਿਅਕਤੀ ਨੇ ਕਿਹਾ, ਇੱਕ ਰਾਸ਼ਟਰਪਤੀ ਜੀ ਇਸ ਬਰਾਦਰੀ ਦੇ ਹੋਏ, ਉਹਨਾਂ ਦਾ ਨਾਮ ਲੈ ਕੇ ਕਿਹਾ ਕਿ ਫਿਰ ਤੁਸੀਂ ਉਹਨਾਂ ਵਿੱਚੋਂ ਏ? ਉਹ ਕਹਿੰਦੇ, ਜੀ ਨਹੀਂ, ਮੈਂ ਉਹਨਾਂ ਵਿੱਚੋਂ ਨਹੀਂ, ਮੈਂ ਤਾਂ ਭਾਈ ਲਾਲੋ ਹੋਣਾਂ ਵਿੱਚੋਂ ਏ। ਤੋ ਇਸ ਪ੍ਰਕਾਰ ਦੀ ਉਹਨਾਂ ਨੂੰ ਆਪਣੇ ਵਿਰਸੇ ਦੇ ਉੱਤੇ ਗੌਰਵ ਸੀ। ਇੱਕ ਪਾਸੇ ਹਿੰਦੂ ਧਰਮ, ਦੂਜੇ ਪਾਸੇ ਸਿੱਖ ਧਰਮ, ਖਾਸ ਤੌਰ ਤੇ ਗੁਰਬਾਣੀ ਉਹਨਾਂ ਦੀ ਪ੍ਰੇਰਨਾ ਸਰੋਤ ਜਿਹੜੀ ਹੈ ਉਹ ਬਣਦੀ ਹੈ। ਤੇ ਉਹਨਾਂ ਨੇ ਜਿਹੜਾ ਹੈ ਜੋ ਵੀ ਗੱਲ ਕਹੀ, ਉਹਦੇ ਵਿੱਚ ਕੁਛ ਭੜਕਾਊਪਣਾ ਨਹੀਂ ਸੀਗਾ। ਜੋ ਵੀ ਕਿਹਾ ਬਹੁਤ ਸ਼ਾਲੀਨਤਾ ਦੇ ਨਾਲ, ਬਹੁਤ ਹੀ ਮਿਠਾਸ ਦੇ ਨਾਲ ਕਿਹਾ। ਤੇ ਉਹਨਾਂ ਦੀਆਂ ਰਚਨਾਵਾਂ ਦੇ ਵਿੱਚ ਜਿਹੜੀ ਦਾਰਸ਼ਨਿਕਤਾ ਹੈ ਉਹ ਬਹੁ ਪਰਤੀ ਹੋ ਕਰਕੇ ਉੱਭਰਦੀ ਹੈ। ਉਹ ਅਸਲ ਦੇ ਵਿੱਚ ਸੂਝ, ਸੰਵੇਦਨਾ ਤੇ ਚੇਤਨਾ ਦਾ ਜਿਹੜਾ ਹੈ ਇੱਕ ਪ੍ਰਕਾਰ ਦੇ ਨਾਲ ਮੁਜੱਸਮਾ ਸੀਗੇ। ਸਮਾਜਿਕ, ਰਾਜਨੀਤਿਕ, ਸੱਭਿਆਚਾਰਕ ਸਰੋਕਾਰ ਉਹਨਾਂ ਪ੍ਰਤੀ ਸੁਚੇਤ ਸੀਗੇ, ਲੇਕਿਨ ਜਦੋਂ ਉਹਨਾਂ ਦੀ ਉਹ ਗੱਲ ਕਰਦੇ ਸੀ ਤਾਂ ਉਹ ਕਾਵਿਕ ਮੁਹਾਂਦਰਾ ਜਿਹੜਾ ਹੈ ਉਹ ਉਸ ਦੀਆਂ ਭਾਵਨਾਵਾਂ ਨੂੰ ਬਰਕਰਾਰ ਰੱਖਦੇ ਸੀ, ਉਸ ਦੀ ਤਾਜ਼ਗੀ ਉਹਨਾਂ ਦੇ ਵਿੱਚ ਬਰਕਰਾਰ ਜਿਹੜੀ ਹੈ ਉਹ ਰਹਿੰਦੀ ਸੀਗੀ। ਤੇ ਉਹਨਾਂ ਦੇ ਬਾਰੇ ਦੇ ਵਿੱਚ ਲੇਖਕਾਂ ਨੇ ਬਹੁਤ ਵਧੀਆ ਕਿਹਾ ਹੈ ਕਿ ਸੰਵੇਦਨਸ਼ੀਲਤਾ, ਦਾਰਸ਼ਨਿਕ ਛੋਹਾਂ ਸੱਜਰੇ ਬਿੰਬ ਤੇ ਵੈਰਾਗ ਜਿਹੜਾ ਹੈ, ਉਹ ਉਹਨਾਂ ਦੀ ਸ਼ਾਇਰੀ ਦੇ ਵਿੱਚ ਵਿਆਪਕ ਸੀਗਾ। ਜਿੱਦਾਂ ਮੈਂ ਪਹਿਲਾਂ ਹੀ ਕਿਹਾ ਕਿ ਉਸ ਦੇ ਵਿੱਚ ਭੜਕਾਊਪਣਾ ਨਹੀਂ ਹੈ, ਸਗੋਂ ਵਿਵੇਕਸ਼ੀਲਤਾ ਜਿਹੜੀ ਹੈ ਉਹ ਉੱਭਰਦੀ ਹੈ ਤੇ ਉਹ ਮੰਨਦੇ ਹਨ ਕਿ ਜਿਹੜੇ ਸੰਸਾਰ ਪੱਧਰ ਦੇ ਵਿੱਚ ਹਾਦਸੇ ਵਾਪਰਦੇ ਹਨ, ਜਦੋਂ ਸਾਡੇ ਮਨ ਦੇ ਅੰਦਰ ਕੰਪਨ ਪੈਦਾ ਨਹੀਂ ਕਰਦੇ, ਫਿਰ ਉਹ ਕਵਿਤਾ ਦਾ ਰੂਪ ਵੀ ਨਹੀਂ ਧਾਰ ਸਕਦੇ। ਸੋ ਪਹਿਲਾਂ ਉਹ ਸਾਡੇ ਮਨ ਦੀ ਕੰਪਨ ਬਣਦੇ ਹਨ, ਫਿਰ ਉਹ ਪੂਰੇ ਵਿਸ਼ਵ ਦਾ ਆਲਮੀ ਵਰਤਾਰਾ ਦਾ ਆਪਣੇ ਆਪ ਨੂੰ ਕਵੀ ਭਾਗ ਮੰਨਦੇ ਹੋਏ ਉਸ ਨੂੰ ਕਵਿਤਾ ਦੇ ਵਿੱਚ ਵਿਆਪਕ ਕਰਦਾ ਹੈ। ਸੋ ਪੰਜ ਪਾਣੀਆਂ ਦਾ, ਪੰਜ ਪਾਣੀਏ ਜੋ ਪੰਜ ਦਰਿਆ ਹਨ, ਉਹਨਾਂ ਦਾ ਇਸ਼ਨਾਨ ਕਰਕੇ ਹੀ ਉਹਨਾਂ ਦੀ ਰੂਹ ਜਿਹੜੀ ਹੈ ਉਹ ਆਪਣਾ ਕਲਮ ਚੱਕਦੀ ਸੀ ਤੇ ਜਿਸ ਦਾ ਅਸਰ ਨਾ ਕੇਵਲ ਇਸ ਪੰਜਾਬ ਦੇ ਵਿੱਚ ਬਲਕਿ ਉਸ ਪੰਜਾਬ ਦੇ ਵਿੱਚ ਤਾਂ ਹੋਣਾ ਹੀ ਸੀ, ਸਗੋਂ ਪੰਜਾਬ ਤੋਂ ਬਾਹਰ ਜਾ ਕਰਕੇ ਵੀ ਉਹਨਾਂ ਦੀ ਕਵਿਤਾ ਨੇ ਆਪਣਾ ਪ੍ਰਭਾਵ ਜਿਹੜਾ ਹੈ ਉਹ ਸਿਰਜਿਆ। ਉਹਨਾਂ ਦਾ ਸਮਕਾਲੀ ਕਵੀ ਪਾਰਸ ਜਿਹੜਾ ਹੈ ਉਹਨਾਂ ਬਾਰੇ ਕੀ ਕਹਿੰਦਾ ਹੈ? ਉਸ ਚਿੜੀਆਂ ਦੇ ਜ਼ਖਮ ਪਲੋਸੇ, ਮੈਂ ਰਿਹਾ ਟੋਹ ਵਿੱਚ ਬਾਜਾਂ ਦੀ, ਮੈਂ ਗਾਲਾਂ ਦੀ ਡਿਗਰੀ ਕੀਤੀ, ਉਸਨੇ ਕੀਤੀ ਰਾਗਾਂ ਦੀ। ਉਹ ਸਾਜ਼ਾਂ ਦੇ ਨਾਲ ਹੈ ਸੌਂਦਾ, ਮੈਨੂੰ ਲੋੜ ਨਾ ਸਾਜ਼ਾਂ ਦੀ, ਮੇਰੀ ਹਿੱਕ ਵਿੱਚ ਪੱਥਰ ਉਗਦੇ, ਉਸ ਦੀ ਹਿੱਕੜੀ ਬਾਗਾਂ ਦੀ। ਉਹ ਫੁੱਲਾਂ ਦੀ ਛਾਵੇਂ ਬਹਿੰਦਾ ਤੇ ਮੈਂ ਫਨੀਅਰ ਨਾਗਾਂ ਦੀ। ਸੋ ਉਹਨਾਂ ਦਾ ਇੱਕ ਸਮਕਾਲੀ ਕਵੀ ਜਿਹੜਾ ਉਹਨਾਂ ਵਾਂਗ ਹੀ ਮਸ਼ਹੂਰ ਹੈ, ਕਿਸ ਪ੍ਰਕਾਰ ਦੇ ਨਾਲ ਉਹਨਾਂ ਪ੍ਰਤੀ ਆਪਣੀਆਂ ਭਾਵਨਾਵਾਂ ਦਾ ਇਜ਼ਹਾਰ ਕਰਦਾ ਹੈ। ਤੇ ਸੁਰਜੀਤ ਪਾਤਰ ਦੇ ਬਾਰੇ 'ਚ ਮੈਂ ਬਹੁਤੀਆਂ ਗੱਲਾਂ ਨਾ ਕਰਦੇ ਹੋਏ ਉਹਨਾਂ ਦੀਆਂ ਕਵਿਤਾਵਾਂ ਆਪ ਜੀ ਦੇ ਸਨਮੁਖ ਰੱਖਾਂਗਾ। ਤੋਂ ਪਹਿਲੀ ਕਵਿਤਾ ਜਿਹੜੀ ਮਨਾਂ ਨੂੰ ਬਹੁਤ ਝੰਜੋੜਦੀ ਹੈ, ਉਹ ਆਪਣੇ ਪਿੰਡ ਦੇ ਬਾਰੇ ਦੇ ਵਿੱਚ ਕਹਿ ਰਹੇ ਹਨ। ਰੁਮ ਝੁਮ ਰੁਮਕਦੇ ਖੂਹੋ, ਮੇਰੇ ਪਿੰਡ ਦੀਓ ਜੂਹੋ, ਤੁਸੀਂ ਹਰਗਿਜ਼ ਨਾ ਕੁਮਲਾਇਓ, ਮੈਂ ਇੱਕ ਦਿਨ ਫੇਰ ਆਉਣਾ ਹੈ। ਉਹ ਕੀ ਕਹਿ ਰਹੇ ਹਨ ਕਿ ਜਿੱਦਾਂ ਸਮੁੰਦਰ ਤੋਂ ਪਾਣੀ ਮੌਨਸੂਨ ਬਣ ਕੇ ਆਉਂਦਾ ਹੈ, ਪਹਾੜਾਂ ਨਾਲ ਟਕਰਾਉਂਦਾ ਹੈ, ਵਰਖਾ ਹੁੰਦੀ ਹੈ, ਫਿਰ ਨਦੀਆਂ ਦੇ ਰਸਤੇ ਦੁਬਾਰਾ ਸਮੁੰਦਰ ਦੇ ਵਿੱਚ ਸਮਾ ਜਾਂਦਾ ਹੈ। ਇਸੇ ਪ੍ਰਕਾਰ ਮੈਂ ਖਤਮ ਹੋਣ ਤੋਂ ਬਾਅਦ ਇੱਕ ਦਿਨ ਫੇਰ ਆਪਣੇ ਪਿੰਡ ਦੇ ਵਿੱਚ ਆ ਕਰਕੇ ਦਸਤਕ ਦੇਵਾਂਗਾ। ਤੋ ਇਹ ਕਵਿਤਾ ਬਹੁ ਪਰਤੀ ਹੈ। ਰੁਮ ਝੁਮ ਰੁਮਕਦੇ ਖੂਹੋ, ਮੇਰੇ ਪਿੰਡ ਦੀਓ ਜੂਹੋ, ਤੁਸੀਂ ਹਰਗਿਜ਼ ਨਾ ਕੁਮਲਾਇਓ, ਮੈਂ ਇੱਕ ਦਿਨ ਫੇਰ ਆਉਣਾ ਹੈ। ਨੀ ਕਿੱਕਰੋ ਟਾਹਲੀਓ ਡੇਕੋ, ਨੀ ਨਿੰਮੋ ਸਾਫ਼ ਦਿਲ ਨੇਕੋ, ਤੇ ਪਿੱਪਲੋ ਬਾਬਿਓ ਵੇਖੋ, ਤੁਸੀਂ ਧੋਖਾ ਨਾ ਦੇ ਜਾਇਓ, ਮੈਂ ਛਾਵੇਂ ਬਹਿਣ ਆਉਣਾ ਹੈ, ਮੈਂ ਇੱਕ ਦਿਨ ਫੇਰ ਆਉਣਾ ਹੈ। ਇਹਨਾਂ ਹਾੜ ਤੇ ਚੇਤਾਂ ਨੂੰ, ਲੁਕੇ ਕੁਦਰਤ ਦੇ ਭੇਤਾਂ ਨੂੰ, ਇਹਨਾਂ ਰਮਣੀਕ ਖੇਤਾਂ ਨੂੰ ਮੇਰਾ ਪ੍ਰਣਾਮ ਪਹੁੰਚਾਇਓ, ਮੈਂ ਇੱਕ ਦਿਨ ਫੇਰ ਆਉਣਾ ਹੈ। ਜੋ ਚੱਕ ਤੇ ਅਗਲੀ ਕਵਿਤਾ ਮੈਂ, ਸੀਨੇ ਉਤਲੇ ਤਗਮਿਆਂ ਨੂੰ ਕੀ ਕਰਾਂ, ਸੀਨੇ ਵਿਚਲੇ ਨਗਮਿਆਂ ਤੋਂ ਦੂਰ। ਬੰਦਾ ਕਈ ਵਾਰ ਮਸ਼ਹੂਰ ਹੋ ਜਾਂਦਾ ਹੈ, ਲੇਕਿਨ ਹਰਮਨ ਪਿਆਰਾ ਨਹੀਂ ਬਣਦਾ। ਸੀਨੇ ਉਤਲੇ ਤਗਮਿਆਂ ਨੂੰ ਕੀ ਕਰਾਂ, ਸੀਨੇ ਵਿਚਲੇ ਨਗਮਿਆਂ ਤੋਂ ਦੂਰ ਹਾਂ। ਢੋ ਰਿਹਾ ਹਾਂ ਮੈਂ ਹਨੇਰਾ ਰਾਤ ਦਿਨ, ਆਪਣੀ ਹਉਮੈ ਦਾ ਮੈਂ ਮਜ਼ਦੂਰ ਹਾਂ। ਦੇਖੋ ਕਿੰਨੀ ਪਿਆਰੀ ਗੱਲ ਕਹੀ, ਲਫ਼ਜ਼ਾਂ ਦੇ ਓਹਲੇ ਛਾਵਾਂ ਵਿੱਚ, ਮੈਂ ਛੁਪਿਆ ਹਾਂ ਕਵਿਤਾਵਾਂ ਵਿੱਚ। ਕਿਹੜਾ ਕਿਸੇ ਦੀ ਗੱਲ ਸੁਣਨ ਨੂੰ ਤਿਆਰ ਸੀ, ਉਹ ਉੱਤਰ ਹਰੇਕ ਪ੍ਰਸ਼ਨ ਦਾ ਉੱਥੇ ਕਟਾਰ ਸੀ। ਹਥਿਆਰ ਬੋਲਦੇ ਸੀ ਤੇ ਸ਼ਾਇਰ ਖਾਮੋਸ਼ ਸਨ, ਰਹਿਬਰ ਭਟਕ ਗਏ ਤੇ ਮਸੀਹਾ ਬਿਮਾਰ ਸੀ। ਤੇਰਾ ਤੇ ਮੇਰਾ ਸੋਹਣਿਆ ਇੰਨਾ ਹੀ ਪਿਆਰ ਸੀ, ਬਦਲੀ ਹਵਾ ਦੇ ਸਿਰਫ ਇੱਕ ਝੋਂਕੇ ਦੀ ਮਾਰ ਸੀ। ਤੇ ਜਿੱਥੇ ਉਹਨਾਂ ਨੇ ਗਹਿਰੀ ਕਵਿਤਾ ਕਹੀ, ਉੱਥੇ ਆਮ ਜਨਤਾ ਦੇ ਵਾਸਤੇ ਵੀ ਕਵਿਤਾ ਕਹੀ, ਲੇਕਿਨ ਉਸ ਦੇ ਵਿੱਚ ਵੀ ਦਾਰਸ਼ਨਿਕ ਛੋਹਾਂ ਹਨ, ਉਹ ਇਸ ਕਵਿਤਾ ਦੇ ਵਿੱਚ ਮਿਲਦੀਆਂ ਹਨ। ਮਿਲਦੀ ਨਹੀਂ ਮੁਸਕਾਨ ਹੀ ਹੋਂਠੀਂ ਸਜਾਣ ਨੂੰ, ਦਿਲ ਤਾਂ ਬਹੁਤ ਹੀ ਕਰਦਾ ਏ ਮੇਰਾ ਮਿਲਣ ਆਣ ਨੂੰ। ਹੋਂਠਾਂ ਤੇ ਹਾਸਾ ਮਰ ਗਿਆ, ਦੰਦਾਸਾ ਰਹਿ ਗਿਆ, ਇਹੀ ਰਹਿਣ ਦੇ ਹਾਸਿਆਂ ਦੇ ਭਰਮ ਪਾਣ ਨੂੰ। ਕੁਝ ਸੂਟ ਲਾਂਭੇ ਸਾਂਭ ਕੇ ਰੱਖ ਗੂੜ੍ਹੇ ਰੰਗ ਦੇ, ਕੁਝ ਸੂਟ ਲਾਂਭੇ ਸਾਂਭ ਕੇ ਰੱਖ ਗੂੜ੍ਹੇ ਰੰਗ ਦੇ, ਕੱਚੇ ਦੀ ਕੱਚੀ ਦੋਸਤੀ ਟੁੱਟੀ ਤੇ ਪਾਉਣ ਨੂੰ। ਇਹ ਉਹ ਤੋਂ ਅੱਗੇ ਦੀ ਕਵਿਤਾ ਜਿਹੜੀ, हम तुमसे जुदा होकर मर जाएंगे रो रो कर, ਕੋਰਾ ਕਾਗਜ਼ ਥਾ ਜੀਵਨ ਮੇਰਾ, ਕੋਰਾ ਹੀ ਰਹਿ ਗਿਆ। ਉਸ ਤੋਂ ਅੱਗੇ ਦੀ ਕਵਿਤਾ ਹੁਣ ਇਹ ਕਹਿ ਰਹੇ ਹਨ, ਕੁਝ ਸੂਟ ਲਾਂਭੇ ਸਾਂਭ ਕੇ ਰੱਖ ਗੂੜ੍ਹੇ ਰੰਗ ਦੇ, ਕੱਚੇ ਦੀ ਕੱਚੀ ਦੋਸਤੀ ਟੁੱਟੀ ਤੇ ਪਾਉਣ ਨੂੰ। ਕਿੰਨਾ ਹਨੇਰ ਹੈ ਇੱਕ ਰੋਸ਼ਨ ਜ਼ਮੀਰ ਕੋਲ, ਕਿੰਨਾ ਹਨੇਰ ਹੈ ਇੱਕ ਰੋਸ਼ਨ ਜ਼ਮੀਰ ਕੋਲ, ਬਚਿਆ ਨਹੀਂ ਚਿਰਾਗ ਵੀ ਘਰ ਵਿੱਚ ਜਗਾਉਣ ਨੂੰ। ਲੰਘਾਂਗੇ ਤੇਰੀ ਗਲੀ ਇੱਕ ਦਿਨ ਛਨਨ ਛਨਨ, ਤੇਰੇ ਬਿਨਾਂ ਵੀ ਜੀ ਰਹੇ ਹਾਂ ਇਹ ਦਿਖਾਣ ਨੂੰ। ਮਿਲਦੀ ਨਹੀਂ ਮੁਸਕਾਨ ਹੀ ਹੋਂਠੀਂ ਸਜਾਣ ਨੂੰ, ਦਿਲ ਤਾਂ ਬਹੁਤ ਹੀ ਕਰਦਾ ਏ ਮੇਰਾ ਮਿਲਣ ਆਉਣ ਨੂੰ। ਅੱਗੇ ਹੈ ਗੰਭੀਰ ਕਵਿਤਾ। ਜੰਗ ਹੈ ਸਾਡੇ ਲਈ ਮਾਤਮ, ਗਰੀਬੀ, ਮਾਰ ਵੀ, ਜੰਗ ਹੈ ਨੇਤਾਗਿਰੀ, ਹਾਕਮ ਲਈ ਤਿਉਹਾਰ ਵੀ। ਮੱਲ੍ਹਮ ਪੱਟੀ ਕਰੇਗਾ ਅਮਨ ਦਾ ਪ੍ਰਚਾਰ ਵੀ, ਵੇਚੇਗਾ ਦੋਹਾਂ ਧਿਰਾਂ ਨੂੰ ਪਰ ਉਹ ਹਥਿਆਰ ਵੀ। ਜੰਗ ਜਦ ਲੱਗਦੀ ਤਾਂ ਮਰਦੇ ਨਾ ਸਿਰਫ ਇਨਸਾਨ ਹੀ, ਮਰਦੀ ਹੈ ਇਨਸਾਨੀਅਤ ਵੀ, ਦੋਸਤੀ ਵੀ, ਪਿਆਰ ਵੀ।
ਤੇ ਅਗਲੀ ਕਵਿਤਾ ਦੇਖੋ, ਦੂਰ ਜੇਕਰ ਅਜੇ ਸਵੇਰਾ ਹੈ, ਇਸ ਵਿੱਚ ਕਾਫੀ ਕਸੂਰ ਮੇਰਾ ਹੈ, ਮੈਂ ਕਿਵੇਂ ਕਾਲੀ ਰਾਤ ਨੂੰ ਕੋਸਾਂ, ਮੇਰੇ ਦਿਲ ਵਿੱਚ ਹੀ ਜਦ ਹਨੇਰਾ ਹੈ। ਇਸ ਤਰ੍ਹਾਂ ਦਾ ਜਿਸ ਤਰ੍ਹਾਂ ਦਿਨ ਰਾਤ ਵਿਚਲਾ ਫਾਸਲਾ, ਮੇਰੀਆਂ ਰੀਝਾਂ ਮੇਰੀ ਔਕਾਤ ਵਿਚਲਾ ਫਾਸਲਾ, ਧਰਮ ਹੈ, ਇਖਲਾਕ ਹੈ, ਕਾਨੂੰਨ ਹੈ, ਇਹ ਕੌਣ ਹੈ, ਮੇਰੀਆਂ ਬਿਰਖਾਂ ਤੇਰੀ ਬਰਸਾਤ ਵਿਚਲਾ ਫਾਸਲਾ। ਜ਼ਹਿਰ ਦਾ ਪਿਆਲਾ ਮੇਰੇ ਹੋਠਾਂ ਤੇ ਆ ਕੇ ਰੁਕ ਗਿਆ, ਰਹਿ ਗਿਆ ਮੇਰੇ ਤੇ ਸੁਕਰਾਤ ਵਿਚਲਾ ਫਾਸਲਾ। ਜੇ ਆਈ ਪਤਝੜ ਤਾਂ ਫੇਰ ਕੀ ਹੈ, ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀਂ, ਮੈਂ ਲੱਭ ਕੇ ਕਿਤੋਂ ਲਿਆਉਣਾ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀਂ। ਤੇ ਹੁਣ ਜਦੋਂ ਚੋਣਾਂ ਦਾ ਮੌਸਮ ਹੈ, ਕਿਸੇ ਦਾ ਸੂਰਜ, ਕਿਸੇ ਦਾ ਦੀਵਾ, ਕਿਸੇ ਦਾ ਤੀਰ ਕਮਾਨ, ਸਾਡੀ ਅੱਖ ਵਿੱਚ ਡਿੱਗਦਾ ਹੰਝੂ ਸਾਡਾ ਚੋਣ ਨਿਸ਼ਾਨ। ਕਿਸੇ ਦਾ ਸੂਰਜ, ਕਿਸੇ ਦਾ ਦੀਵਾ, ਕਿਸੇ ਦਾ ਤੀਰ ਕਮਾਨ, ਸਾਡੀ ਅੱਖ ਵਿੱਚ ਡਿੱਗਦਾ ਹੰਝੂ ਸਾਡਾ ਚੋਣ ਨਿਸ਼ਾਨ। ਤੇ ਇੱਕ ਬਹੁਤ ਹੀ ਮਸ਼ਹੂਰ ਕਵਿਤਾ ਹੈ, ਇਸ ਨਗਰੀ ਤੇਰਾ ਜੀ ਨਹੀਂ ਲੱਗਦਾ, ਇੱਕ ਚੜ੍ਹਦੀ ਇੱਕ ਲਹਿੰਦੀ ਹੈ, ਤੈਨੂੰ ਰੋਜ਼ ਉਡੀਕ ਖਤਾਂ ਦੀ ਸਿਖਰ ਦੁਪਹਿਰੇ ਰਹਿੰਦੀ ਹੈ। ਇੱਕ ਖਤ ਆਵੇ ਧੁੱਪ ਦਾ ਲਿਖਿਆ ਮਹਿੰਦੀ ਰੰਗੇ ਪੰਨੇ ਤੇ, ਤੇਰੇ ਵਿਹੜੇ ਬੂਟਾ ਬਣ ਕੇ ਉੱਗਾ ਮਾਂ ਜੇ ਮੰਨੇ ਤੇ। ਇੱਕ ਖਤ ਆਵੇ ਜਿਸ ਤੇ ਹੋਵੇ ਤੇਰੇ ਨਾਂ ਇਤਿਹਾਸ ਦਾ ਬੋਲ, ਤੇਰੀ ਰਚਨਾ ਦੀ ਵਡਿਆਈ, ਤੇਰੇ ਮਹਾਂ ਵਿਕਾਸ ਦਾ ਬੋਲ। ਇਹ ਆਪਣੀ ਪੰਜਾਬੀਅਤ ਨੂੰ ਕਹਿ ਰਹੇ ਹਨ। ਇੱਕ ਖਤ ਆਵੇ ਜਿਸ ਤੇ ਹੋਵੇ ਤੇਰੇ ਨਾਂ ਇਤਿਹਾਸ ਦਾ ਬੋਲ, ਤੇਰੀ ਰਚਨਾ ਦੀ ਵਡਿਆਈ, ਤੇਰੇ ਮਹਾਂ ਵਿਕਾਸ ਦਾ ਬੋਲ। ਤੇ ਉਹ ਕਵਿਤਾ, ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ, ਗੀਤ ਦੀ ਮੌਤ ਇਸ ਰਾਤ ਜੇ ਹੋ ਗਈ, ਮੇਰੇ ਸਾਥੀ ਮੇਰਾ ਜੀਣ ਕਿੰਜ ਸਹਿਣਗੇ। ਜੋ ਵਿਦੇਸ਼ਾਂ 'ਚ ਰੁਲਦੇ ਨੇ ਰੋਜੀ ਲਈ, ਉਹ ਜਦੋਂ ਦੇਸ਼ ਪਰਤਣਗੇ ਆਪਣੇ ਕਦੀ, ਕੁੱਤ ਸੁੱਖ ਸੇਕਣਗੇ ਮਾਂ ਦੇ ਸਿਵੇ ਦੀ ਗੱਲ, ਕੁਝ ਕਬਰਾਂ ਦੇ ਰੁੱਖ ਹੇਠ ਬਹਿ ਰਹਿਣਗੇ। ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ। ਤੇ ਇੱਕ ਹੋਰ ਕਵਿਤਾ ਜਿਹੜੀ ਬਹੁਤ ਮਸ਼ਹੂਰ ਹੈ, ਬਣਦਾ ਬਿਰਖ ਹਾਂ, ਖਤਮ ਹਾਂ, ਬਸ ਸ਼ਾਮ ਤੀਕ ਹਾਂ, ਫਿਰ ਵੀ ਕਿਸੇ ਬਹਾਰ ਦੀ ਕਰਦਾ ਉਡੀਕ ਹਾਂ, ਮੈਂ ਤਾਂ ਨਹੀਂ ਰਹਾਂਗਾ, ਮੇਰੇ ਗੀਤ ਰਹਿਣਗੇ, ਪਾਣੀ ਨੇ ਮੇਰੇ ਗੀਤ ਤੇ ਮੈਂ ਪਾਣੀ ਤੇ ਲੀਕ ਹਾਂ, ਜਿਸ ਨਾਲੋਂ ਚੀਰ ਕੇ ਬੰਜੜੀ ਬਣਾ ਲਿਆ, ਬੰਜੜੀ ਦੇ ਰੂਪ ਵਿੱਚ ਜੰਗਲ ਦੀ ਚੀਕ ਹਾਂ, ਅੱਗ ਦਾ ਸਫਾ ਹੈ, ਉੱਤੇ ਫੁੱਲ ਦੀ ਸਤਰ ਹਾਂ, ਉਹ ਬਹਿਸ ਰਹੇ ਨੇ ਗਲਤ ਹਾਂ ਕਿ ਠੀਕ ਹਾਂ। ਸੋ ਬਹਾਰਾਂ ਦੀ ਉਡੀਕ ਕਰਦਾ ਇਹ ਸ਼ਾਇਰ ਸੀ, ਜਿਸ ਨੇ ਆਪਣੀ ਗੱਲ ਪੋਲਾਈਟਲੀ ਕਹੀ, ਬੜੀ ਸਹਿਜ ਦੇ ਨਾਲ ਕਹੀ ਤੇ ਲੋਕਾਂ ਦੇ ਦਿਲਾਂ ਦੇ ਵਿੱਚ ਆਪਣੀ ਛਾਂ ਜਿਹੜੀ ਹੈ ਉਹ ਬਣਾ ਗਿਆ। ਤੇ ਇੱਕ ਕਵਿਤਾ ਚਾਂਦਨੀ ਚੌਕ, ਉਸ ਦਾ ਜ਼ਿਕਰ ਕਰਨਾ ਬੜਾ ਜ਼ਰੂਰੀ ਸਮਝਦਾ ਹਾਂ, ਜਿਹੜੀ ਬਹੁਤ ਪੜਤੀ ਹੈ। ਜਿਸ ਤੇਗ ਦੇ ਘਾਟ ਗੁਰੂ ਉਤਰੇ, ਜਿਸ ਤੇਗ ਦੇ ਘਾਟ ਗੁਰੂ ਉਤਰੇ, ਉਸ ਤੇਗ ਤੋਂ ਖੂਨ ਨਹੀਂ ਸੁੱਕਦਾ। ਦਸਤਾਰ ਸਜਾ ਕੇ ਆ ਜਾਵੇ, ਭਾਵੇਂ ਤਿਲਕ ਲਗਾ ਕੇ ਆ ਜਾਵੇ, ਸਾਥੋਂ ਔਰੰਗਜ਼ੇਬ ਨਹੀਂ ਲੁਕਦਾ। ਉਸ ਰਾਤ ਦਿੱਲੀ ਦੀਆਂ ਗਲੀਆਂ ਵਿੱਚ ਪੌਣ ਰੁਕਨਾਉਂਦੀ ਫਿਰਦੀ ਸੀ, ਕੁਝ ਦੀਪ ਜਗਾਉਂਦੀ ਫਿਰਦੀ ਸੀ, ਕੁਝ ਦੀਪ ਬੁਝਾਉਂਦੀ ਫਿਰਦੀ ਸੀ। ਜੋ ਦੀਪ ਬੁਝੇ ਉਹ ਮਾਇਆ ਦੇ ਸਨ, ਮੋਹ ਦੇ ਸਨ, ਜੋ ਦੀਪ ਜਗੇ ਉਹ ਰੋਹ ਦੇ ਸਨ, ਵਿਦਰੋਹ ਦੇ ਸਨ, ਕੁਝ ਕਰਕੇ ਮਰਨ ਦੀ ਖੋਹ ਦੇ ਸਨ। ਹਾਕਮ ਨੂੰ ਉਦੋਂ ਪਤਾ ਲੱਗਾ, ਸੱਚਿਆਂ ਸ਼ਾਹਾਂ ਦੇ ਧੜ ਉੱਤੇ ਸਿਰ ਦੀ ਥਾਂ ਸੂਰਜ ਹੁੰਦੇ ਨੇ ਤੇ ਸ਼ਮਸ਼ੀਰਾਂ ਨਾਲ ਕਦੀ ਸੂਰਜ ਨਾ ਕਤਲ ਕਰਾ ਹੁੰਦੇ, ਤੇ ਸ਼ਮਸ਼ੀਰਾਂ ਨਾਲ ਕਦੀ ਸੂਰਜ ਨਾ ਕਤਲ ਕਰਾ ਹੁੰਦੇ। ਸੋ ਹਿੰਦੂ ਧਰਮ ਦੀ ਦਾਰਸ਼ਨਿਕਤਾ ਤੋਂ ਲੈ ਕਰਕੇ ਸਿੱਖ ਧਰਮ ਦੀ ਸਾਂਝੀਵਾਲਤਾ ਤੱਕ ਫੈਲਿਆ ਹੋਇਆ ਸ਼ਾਇਰ ਹੈ, ਜਿਸ ਨੇ ਆਪਣੀ ਮਿੱਟੀ ਦੇ ਨਾਲ ਪਿਆਰ ਕੀਤਾ ਤੇ ਲੋਕ ਦਿਲਾਂ ਦੇ ਵਿੱਚ ਆਪਣਾ ਸਥਾਨ ਬਣਾਇਆ। ਨਿਰਸੰਦੇਹ ਉਹ ਇਸ ਸਦੀ ਦਾ ਪੋਇਟ ਹੈ। ਤੇ ਪੰਜਾਬੀ ਕਵਿਤਾ ਦੇ ਬਾਰੇ ਜਦ ਉਸਨੂੰ ਪ੍ਰਸ਼ਨ ਕੀਤਾ, ਤੁਸੀਂ ਪੰਜਾਬੀ ਕਵਿਤਾ ਨੂੰ ਕਿੱਥੇ ਲੈ ਕੇ ਗਏ, ਤਾਂ ਉਹਨੇ ਜਵਾਬ ਦਿੱਤਾ, ਮੈਂ ਪੰਜਾਬੀ ਕਵਿਤਾ ਨੂੰ ਕਿਤੇ ਨਹੀਂ ਲੈ ਕੇ ਗਿਆ, ਪੰਜਾਬੀ ਕਵਿਤਾ ਮੇਰੇ ਵਰਗੇ ਨਿਮਾਣੜੇ ਨੂੰ ਬਹੁਤ ਉਚਾਈਆਂ ਤੱਕ ਲੈ ਕਰਕੇ ਗਈ। ਸੋ ਨਿਮਰਤਾਵਾਨ ਸ਼ਾਇਰ ਸੀ, ਜਿਸ ਦੇ ਅੰਦਰ ਖੂਨ ਨਹੀਂ, ਸੰਗੀਤ ਚੱਲਦਾ ਸੀਗਾ। ਤੋ ਉਹ ਅੱਜ ਸਾਡੇ ਚੇਤਿਆਂ ਦੇ ਵਿੱਚ ਤੇ ਆਉਣ ਵਾਲੀਆਂ ਨਸਲਾਂ ਦੇ ਵਿੱਚ ਵੀ ਇਸੇ ਪ੍ਰਕਾਰ ਜਿਹੜਾ ਹੈ ਧਾਰਾ ਬਣ ਕੇ ਵਹਿੰਦਾ ਰਹੇਗਾ। ਇਤਨੇ ਸ਼ਬਦ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ। ਹੁਣ ਮੈਂ ਸਭਾ ਦੇ ਪ੍ਰਧਾਨ, ਸਾਬਕਾ ਪ੍ਰਧਾਨ ਮਾਵੀ ਸਾਹਿਬ ਜੀ ਨੂੰ, ਜਿਨ੍ਹਾਂ ਨੇ ਲੰਬਾ ਸਮਾਂ ਜਿਹੜਾ ਹੈ ਸਭਾ ਨੂੰ ਅਗਵਾਈ ਬਖਸ਼ੀ ਹੈ, ਆਪਣਾ ਸਮਾਂ ਦਿੱਤਾ ਹੈ, ਬੜੇ ਨਿਮਰਤਾਵਾਨ ਸੱਜਣ ਹਨ ਔਰ ਪੂਜਾ ਦੇ ਨਾਲ ਵੀ ਇਹਨਾਂ ਨੇ ਗਾਇਆ ਹੋਇਆ, ਹੋਰ ਕਿਆ ਕਹਾਂ। ਆਪਣਾ ਗੀਤ ਜਿਹੜਾ ਹੈ।